ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਨਾ। ਜੀ ਕੇ ਦਾਤੇ ਪ੍ਰੀਤਮ ਪ੍ਰਭ ਮੇਰੇ, ਮਨ ਜੀਵੈ ਪ੍ਰਭ ਨਾਮ ਚਿਤੇਰੇ। ਜੀ ਕੇ ਦਾਤੇ ਪ੍ਰੀਤਮ ਪ੍ਰਭ ਮੇਰੇ, ਮਨ ਜੀਵੈ ਪ੍ਰਭ ਨਾਮ ਚਿਤੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰ ਪਿਆਰੀ ਗੁਰਸਵਾਰੀ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਸਤਿਗੁਰ ਜੀ ਦੀ ਬਖਸ਼ਿਸ਼ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਹਾਜ਼ਰੀਆਂ ਲਗਵਾਉਂਦੇ ਹੋਏ ਫਤਿਹ ਦੀ ਸਾਂਝ ਕਰੀਏ। ਸਾਰੇ ਰਸਨਾ ਨੂੰ ਕਰੋ ਪਵਿੱਤਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਸਦਕਾ ਅੱਜ ਜੇਠ ਮਹੀਨੇ ਦੀ ਆਰੰਭਤਾ ਹੋਈ ਹੈ। ਸਾਡੇ ਜੋ ਦੇਸੀ ਮਹੀਨਿਆਂ ਮੁਤਾਬਕ ਇਹ ਜੋ ਤੀਸਰਾ ਮਹੀਨਾ ਸਾਲ ਦਾ ਸ਼ੁਰੂ ਹੋਇਆ ਹੈ, ਚੇਤ, ਵਿਸਾਖ, ਜੇਠ। ਜੇਠ ਮਹੀਨੇ ਦੀ ਆਰੰਭਤਾ ਹੋਈ ਹੈ ਤੇ ਸਤਿਗੁਰ ਜੀ ਸਾਨੂੰ ਜੀਵਾਂ ਨੂੰ ਸਮਝਾਉਣਾ ਕਰ ਰਹੇ ਨੇ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਹਰ ਸੱਜਣ ਦਾਵਨ ਲੱਗਿਆਂ ਕਿਸੇ ਨਾ ਦੇਈ ਬੰਨ।
ਕਹਿਣ ਲੱਗੇ, ਹੇ ਜੀਵ, ਹੇ ਮਨੁੱਖ, ਜਿਸ ਪ੍ਰਭੂ ਦੇ ਅੱਗੇ ਸਾਰੇ ਸੀਸ ਝੁਕਾਉਂਦੇ ਨੇ, ਜੋ ਸਭ ਤੋਂ ਵੱਡਾ ਏ, ਤੂੰ ਉਹਦੇ ਚਰਨਾਂ ਨਾਲ ਜੁੜਨਾ ਕਰ। ਤੂੰ ਉਹਦੇ ਨਾਲ ਆਪਣੇ ਮਨ ਦੀ ਪ੍ਰੀਤ ਪਾ ਜੋ ਸਭ ਤੋਂ ਵੱਡਾ ਏ, ਜਿਹਦੇ ਅੱਗੇ ਸਾਰੇ ਝੁਕਦੇ ਨੇ, ਨਿਉਂਦੇ ਨੇ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਹਰ ਸੱਜਣ ਦਾਵਨ ਲੱਗਿਆਂ, ਕਿਸੇ ਨਾ ਦੇਈਂ ਬੰਨ੍ਹ। ਕਹਿਣ ਲੱਗੇ, ਫਿਰ ਜਦੋਂ ਤੂੰ ਉਹਦੇ ਨਾਲ ਪ੍ਰੀਤ ਪਾਏਗਾ ਨਾ, ਤੇ ਉਹ ਕਿਸੇ ਨੂੰ ਵੀ ਫਿਰ ਤੈਨੂੰ ਬੰਨ੍ਹਣ ਨਹੀਂ ਦੇਗਾ, ਤੈਨੂੰ ਕਿਸੇ ਤੋਂ ਵੀ ਡਰ ਨਹੀਂ ਰਹੇਗਾ। ਭਾਵ ਤੈਨੂੰ ਕਿਸੇ ਚੀਜ਼ ਦਾ ਵੀ ਡਰ ਨਹੀਂ ਰਹੇਗਾ ਜਦੋਂ ਤੂੰ ਉਸ ਪ੍ਰਭੂ ਨਾਲ ਪ੍ਰੇਮ ਪਾ ਲਏਗਾ, ਪ੍ਰੀਤ ਪਾਏਗਾ। ਆਪ ਸਾਰੇ ਪੜ੍ਹੇ ਲਿਖੇ ਸੂਝਵਾਨ ਬੈਠੇ ਹੋ, ਤੇ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਮੈਨੂੰ ਮਾਫ਼ ਕਰਿਓ। ਧਰਮ ਦੀ ਦੁਨੀਆ ਵਿੱਚ ਅਸੀਂ ਸਾਰੇ ਅਨਪੜ੍ਹ ਬੈਠੇ ਹਾਂ। ਧਰਮ ਦੀ ਦੁਨੀਆ ਵਿੱਚ ਅਸੀਂ ਸਾਰੇ ਹੀ ਅਨਪੜ੍ਹ ਬੈਠੇ ਹਾਂ। ਉਹ ਕਿਸ ਤਰ੍ਹਾਂ? ਮੰਨ ਲਓ ਇੱਥੇ ਬਾਹਰ ਸੜਕ ਤੇ ਫੌਜ ਜਾਂਦੀ ਹੋਏ, ਆਰਮੀ ਜਾਂਦੀ ਹੋਏ, ਤੇ ਕਿਸ ਅਨਪੜ੍ਹ ਬੰਦੇ ਨੂੰ ਪੁੱਛਿਆ ਜਾਏ ਵੀ ਕੌਣ ਵਾ, ਤੇ ਉਹ ਕਹੇਗਾ ਇਹ ਫੌਜੀ ਆ, ਇਹ ਆਰਮੀ ਆ, ਇਹੋ ਹੀ ਕਹੇਗਾ। ਫੌਜ ਜਾ ਰਹੀ ਆ, ਆਪਾਂ ਅਨਪੜ੍ਹ ਬੰਦੇ ਨੂੰ ਪੁੱਛਿਆ ਵੀ ਇਹ ਕੌਣ ਆ, ਧਿਆਨ ਦੇਣਾ, ਤੇ ਉਹ ਕਹੇਗਾ ਵੀ ਫੌਜ ਜਾ ਰਹੀ ਆ। ਤੇ ਜੇ ਕਿਸੇ ਪੜ੍ਹੇ ਲਿਖੇ ਨੂੰ ਪੁੱਛਿਆ ਜਾਏ ਵੀ ਕੌਣ ਆ, ਜੇ ਕਿਸੇ ਪੜ੍ਹੇ ਲਿਖੇ ਬੰਦੇ ਨੂੰ ਪੁੱਛੀਏ ਵੀ ਇਹ ਕੌਣ ਆ, ਤੇ ਉਹ ਜਿਹੜਾ ਪੜ੍ਹਿਆ ਲਿਖਿਆ ਨਾ, ਉਹਦੀ ਪੜ੍ਹਾਈ ਕਰਕੇ ਉਹਨੂੰ ਗਿਆਨ ਆ, ਉਹਨੂੰ ਪਤਾ ਏ ਕਿ ਜਿਹਦੇ ਮੋਢੇ ਤੇ ਇੱਥੇ ਚਿੱਟੀਆਂ ਤਿੰਨ ਫੱਤੀਆਂ ਲੱਗ ਗਈਆਂ ਨਾ, ਫੀਤੀਆਂ, ਉਹ ਹੌਲਦਾਰ ਹੋ ਜਾਂਦਾ ਏ। ਜਿਹਦੇ ਮੋਢੇ ਤੇ ਸਟਾਰ ਲੱਗ ਗਿਆ, ਉਹ ਸੂਬੇਦਾਰ ਹੋ ਜਾਂਦਾ ਏ। ਤੇ ਜਿੱਦਾਂ ਜਿੱਦਾਂ ਸਟਾਰ ਦੇ ਨਾਲ ਅਗਾਂਹ ਸਟਾਰ ਵੱਧਦੇ ਨੇ, ਉਹ ਸੂਬੇਦਾਰ ਮੇਜਰ ਹੋ ਜਾਂਦਾ ਏ, ਕਰਨਲ ਹੋ ਜਾਂਦਾ ਏ, ਲੈਫਟੀਨੈਂਟ ਕਰਨਲ ਹੁੰਦਾ ਏ, ਕਰਨਲ ਹੁੰਦਾ ਏ। ਤੇ ਉਹ ਜਿਹੜਾ ਪੜ੍ਹਿਆ ਲਿਖਿਆ, ਉਹਨੂੰ ਇਹ ਸਮਝ ਏ ਵੀ ਇਹ ਜੋ ਸਾਰਾ ਕੰਟਰੋਲ ਏ, ਸਾਰਾ ਸਿਸਟਮ ਏ, ਕਿਹਦੇ ਅਧੀਨ ਚੱਲ ਰਿਹਾ ਏ? ਇੱਕ ਫੌਜ ਦਾ ਜਰਨਲ ਏ। ਉਹ ਪੜ੍ਹੇ ਲਿਖੇ ਆਦਮੀ ਨੂੰ ਇਹ ਪਤਾ ਏ ਕਿ ਇਹ ਸਾਰਾ ਜਿਹੜਾ ਸਿਸਟਮ ਜਰਨਲ ਦੇ ਅੰਦਰ ਚੱਲ ਰਿਹਾ ਏ, ਜਰਨਲ ਦੇ ਅੰਡਰ, ਇਹ ਸਾਰੇ ਜਰਨਲ ਦੇ ਹੁਕਮ ਵਿੱਚ ਚੱਲ ਰਹੇ ਨੇ। ਧਿਆਨ ਦਿਓ। ਫਿਰ ਆਪਾਂ ਸਪੋਜ਼ ਕਰੀਏ ਵੀ ਉਹ ਪੜ੍ਹਿਆ ਲਿਖਿਆ ਜਿਹੜਾ ਜੀਵ ਆ, ਜਿਹੜਾ ਬੰਦਾ ਏ, ਉਹਦੀ ਸਾਂਝ ਜਿਹੜੀ ਆ ਉਹ ਜਰਨਲ ਦੇ ਨਾਲ, ਉਹਦੀ ਪ੍ਰੀਤ ਜਰਨਲ ਦੇ ਨਾਲ ਪੈ ਗਈ ਆ, ਪਿਆਰ ਪੈ ਗਿਆ, ਦੋਸਤੀ ਬਣ ਗਈ ਜਰਨਲ ਦੇ ਨਾਲ। ਜਦੋਂ ਜਰਨਲ ਦੇ ਨਾਲ ਉਹਦੀ ਸਾਂਝ ਪੈ ਗਈ, ਪ੍ਰੀਤ ਪੈ ਗਈ, ਦੋਸਤੀ ਬਣ ਗਈ, ਤੇ ਫਿਰ ਕੋਈ ਸਿਪਾਹੀ, ਕੋਈ ਹੌਲਦਾਰ, ਕੋਈ ਸੂਬੇਦਾਰ, ਕੋਈ ਸੂਬੇਦਾਰ ਮੇਜਰ, ਕੋਈ ਲੈਫਟੀਨੈਂਟ ਕਰਨਲ, ਕੋਈ ਕਰਨਲ, ਕੋਈ ਵੀ ਉਹਦਾ ਕੰਮ ਨਹੀਂ ਰੋਕੇਗਾ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਇਹ ਬੰਦਾ ਜਿਹੜਾ ਇਹ ਜਰਨਲ ਦਾ ਹੈ ਮਿੱਤਰ। ਉਹਦਾ ਕੰਮ, ਕੋਈ ਵੀ ਉਹਦੇ ਕੰਮ ਵਿੱਚ ਰੁਕਾਵਟ ਨਹੀਂ ਪਏਗੀ। ਜੇ ਸਿਪਾਹੀ ਦੇ ਲੈਵਲ ਦਾ ਹੋਏਗਾ ਤੇ ਉਹ ਆਪ ਕਰਕੇ ਆਏਗਾ, ਜੇ ਹੌਲਦਾਰ ਦੇ ਲੈਵਲ ਦਾ ਹੋਏਗਾ ਤੇ ਆਪ ਕਰੇਗਾ। ਕਰੇਗਾ ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹਦੀ ਸਾਂਝ ਜਿਹੜੀ ਆ ਉਹ ਜਰਨਲ ਦੇ ਨਾਲ ਆ। ਤੇ ਮਾਫ ਕਰਨਾ, ਜੇ ਮੇਰੀ ਸਾਂਝ ਜਰਨਲ ਦੇ ਨਾਲ ਆ ਨਾ, ਤੇ ਜਰਨਲ ਦੇ ਹੁਕਮ ਵਿੱਚ ਸਿਪਾਹੀ ਏ, ਜਰਨਲ ਦੇ ਹੁਕਮ ਵਿੱਚ ਹੌਲਦਾਰ ਏ, ਜਰਨਲ ਦੇ ਹੁਕਮ ਵਿੱਚ ਸੂਬੇਦਾਰ ਏ, ਮੇਰਾ ਇਹ ਫਰਜ਼ ਨਹੀਂ ਬਣਦਾ ਕਿ ਮੈਂ ਇਸ ਸਿਪਾਹੀ ਨੂੰ, ਇਹ ਹੌਲਦਾਰ ਨੂੰ, ਇਹ ਸੂਬੇਦਾਰ ਨੂੰ ਕੋਈ ਮਾੜਾ ਚੰਗਾ ਕਹਾਂ। ਬੋਲੋ ਸਤਨਾਮ। ਹੈ ਤੇ ਉਹਦੇ ਹੁਕਮ ਵਿੱਚ ਹੀ ਨਾ। ਪਰ ਗੱਲ ਤਾਂ ਗਿਆਨ ਦੀ, ਪੜ੍ਹਾਈ ਦੀ ਸੀ ਵੀ ਸਾਨੂੰ ਗਿਆਨ ਹੋ ਗਿਆ ਏ ਜਰਨਲ ਨਾਲ ਤੇ ਇਹ ਸਾਰੇ ਸਾਡੇ ਸਹਾਇਤਾ ਵਿੱਚ ਏ। ਪਰ ਸਾਡਾ ਕੋਈ ਫਰਜ਼ ਨਹੀਂ ਬਣਦਾ ਕਿਸੇ ਨੂੰ ਮਾੜਾ ਚੰਗਾ ਕਹਿਣ ਦਾ।
ਜਦੋਂ ਜਰਨਲ ਨਾਲ ਸਾਂਝ ਏ ਤੇ ਸਾਰੇ ਸਾਡੇ ਕੰਮ ਜਿਹੜੇ ਕਿਤੇ ਵੀ ਰੁਕਾਵਟ ਨਹੀਂ ਬਣੇਗੀ। ਸਾਰੇ ਕੰਮ ਜੋ ਇਹ ਆਪ ਕਰਵਾਉਣਗੇ। ਬੋਲੋ ਸਤਿਨਾਮ। ਤੇ ਸਤਿਗੁਰ ਜੀ ਇਹ ਜੇਠ ਦੇ ਮਹੀਨੇ ਵਿੱਚ, ਜੇਠ ਦਾ ਮਤਲਬ ਇਹ ਕਿ ਵੱਡਾ, ਕਿਉਂਕਿ ਹੁਣ ਦਿਨ ਵੀ ਵੱਡੇ ਹੋਣੇ ਸ਼ੁਰੂ ਹੋ ਜਾਣੇ ਆ। ਤੇ ਜੇਠ ਦੇ ਮਹੀਨੇ ਵਿੱਚ ਸਤਿਗੁਰ ਜੀ ਸਾਨੂੰ ਸਮਝਾਉਣਾ ਕਰ ਰਹੇ ਨੇ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਹਰ ਸੱਜਣ ਦਾਮਨ ਲੱਗਿਆਂ, ਕਿਸੈ ਨਾ ਦੇਈ ਬੰਨ। ਕਹਿਣ ਲੱਗੇ, ਤੂੰ ਜੇਠ ਦੇ ਮਹੀਨੇ ਵਿੱਚ ਉਸ ਪ੍ਰਭੂ ਨੂੰ, ਉਸ ਪਰਮੇਸ਼ਰ ਨੂੰ ਚੇਤੇ ਕਰ, ਜਿਹਦੇ ਅੱਗੇ ਸਾਰੇ ਝੁਕਦੇ ਨੇ। ਤੂੰ ਉਹਨੂੰ ਚੇਤੇ ਕਰ ਤੇ ਫਿਰ ਤੈਨੂੰ ਕਿਸੇ ਕਿਸਮ ਦਾ ਡਰ ਨਹੀਂ ਰਹੇਗਾ। ਤੇਰੇ ਡਰ ਜਿਹੜੇ ਉਹ ਦੂਰ ਹੋ ਜਾਣਗੇ। ਕਹਿਣ ਲੱਗੇ, ਡਰ ਤੇਰੇ ਦੂਰ ਹੋ ਜਾਣਗੇ। ਮਾਨਕ ਮੋਤੀ ਨਾਮ ਪ੍ਰਭ, ਉਨ ਲੱਗੇ ਨਾਹੀ ਸੰਨ। ਕਹਿਣ ਲੱਗੇ, ਨਾਮ ਦਾ ਹੀਰਾ, ਨਾਮ ਦਾ ਮੋਤੀ, ਨਾਮ ਦਾ ਲਾਲ ਇੱਕ ਐਸਾ ਏ ਜਿਹੜਾ ਤੇਰਾ ਖਜ਼ਾਨਾ ਏ ਨਾਮ ਦਾ, ਇਹ ਕਦੀ ਵੀ ਚੋਰੀ ਨਹੀਂ ਹੋ ਸਕਦਾ, ਇਹਨੂੰ ਕੋਈ ਚੁਰਾ ਨਹੀਂ ਸਕਦਾ। ਇਹ ਹਮੇਸ਼ਾ ਤੇਰੇ ਨਾਲ ਹੀ ਰਹੇਗਾ, ਤੇਰੀ ਸਹਾਇਤਾ ਕਰੇਗਾ। ਇਹ ਸਿਮਰਨ ਦਾ, ਨਾਮ ਦੀ ਐਸੀ ਦਾਤ ਏ। ਇਸੇ ਕਰਕੇ ਸਤਿਗੁਰੂ ਜੀ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੁਖਮਨੀ ਸਾਹਿਬ ਜੀ ਦੀ ਬਾਣੀ ਵਿੱਚ ਵੀ ਸਾਨੂੰ ਨਾਮ ਦੀ ਮਹਿਮਾ ਬਾਰੇ ਸਮਝਾਉਂਦੇ ਨੇ, ਨਾਮ ਨਾਲ ਜੋੜਨਾ ਕਰਦੇ ਨੇ। ਪ੍ਰਭ ਕੈ ਸਿਮਰਨ ਕਾਰਜ ਪੂਰੇ। ਕਹਿਣ ਲੱਗੇ, ਤੂੰ ਚੌਂਕੜਾ ਮਾਰ ਕੇ ਸਿਮਰਨ ਕਰ, ਉਹਨੂੰ ਚੇਤੇ ਕਰ, ਤੇਰੇ ਕਾਰਜ ਪੂਰੇ ਹੋਣਗੇ। ਆਪਾਂ ਆਮ ਪੰਕਤੀਆਂ ਸੁਣਦੇ, ਪ੍ਰਭ ਕੈ ਸਿਮਰਨ ਭਉ ਨਾ ਵਿਆਪੈ, ਡਰ ਨਹੀਂ ਲੱਗਦਾ। ਤੇ ਡਰ ਲੱਗੇਗਾ ਕਦੋਂ ਨਹੀਂ? ਜਦੋਂ ਅਸੀਂ ਉਹਨੂੰ ਚੇਤੇ ਕਰਾਂਗੇ। ਪ੍ਰਭ ਕੈ ਸਿਮਰਨ ਦੁੱਖ ਨਾ ਸੰਤਾਪੈ, ਦੁੱਖ ਸੰਤਾਪ ਨਹੀਂ ਆਉਂਦਾ ਨੇੜੇ। ਆਉਂਦਾ ਕਦੋਂ ਨਹੀਂ? ਜਦੋਂ ਉਹਨੂੰ ਚੇਤੇ ਕਰਾਂਗੇ। ਕਹਿਣ ਲੱਗੇ, ਮਾਨਕ ਮੋਤੀ ਨਾਮ ਪ੍ਰਭ, ਉਨ ਲੱਗੇ ਨਾਹੀ ਸੰਨ।
ਰੰਗ ਸਭੇ ਨਾਰਾਇਣ ਜੇਤੇ ਮਨ ਭਾਵਨ। ਕਹਿਣ ਲੱਗੇ ਉਹਦੇ ਰੰਗ ਨੇ, ਉਹ ਕਰਤਾਰ ਦੇ ਜਿਹਨੇ ਸ੍ਰਿਸ਼ਟੀ ਸਾਜੀ, ਉਹਦੇ ਸਾਰੇ ਰੰਗ ਨੇ। ਤੇ ਉਹ ਜਿਸ ਤਰ੍ਹਾਂ ਜੀਵਾਂ ਨੂੰ ਖਿਡਾ ਰਿਹਾ ਏ, ਉਹ ਇਹਦੀ ਰਜ਼ਾ ਵਿੱਚ ਨੇ ਤੇ ਉਹ ਖੁਸ਼ ਨੇ, ਉਹਦੇ ਮਨ ਨੂੰ ਭਾ ਰਿਹਾ ਏ। ਜੋ ਹਰ ਲੋੜੇ ਸੋ ਕਰੇ ਸੋਈ ਜੀਅ ਕਰਨ। ਕਹਿਣ ਲੱਗੇ ਜੋ ਹਰ ਲੋੜੇ ਸੋ ਕਰੇ, ਕਹਿਣ ਲੱਗੇ ਜੋ ਉਹਨੂੰ ਚੰਗਾ ਲੱਗਦਾ ਉਹੀ ਉਹ ਕਰਦਾ ਏ, ਤੇ ਜੋ ਉਹ ਚਾਹੁੰਦਾ ਏ ਉਹ ਜੀਵਾਂ ਤੋਂ ਕਰਾਉਂਦਾ ਏ। ਜੀਵ ਵੀ ਉਹੀ ਕਰਦੇ ਨੇ। ਗਾਊਂ ਸ਼ੇਰ ਨੂੰ ਕਦੀ ਵੀ ਘਾਹ ਪਾਓ ਨਹੀਂ ਖਾਏਗਾ, ਕਿਉਂਕਿ ਉਹਨੇ ਉਹਨੂੰ ਮਾਸ ਖਾਣ ਤੇ ਹੀ ਲਾਇਆ ਹੋਇਆ ਹੈ। ਤੇ ਗਾਊਂ ਕਦੀ ਮਾਸ ਨਹੀਂ ਖਾਏਗੀ, ਕਿਉਂਕਿ ਉਹਨੂੰ ਘਾਹ ਖਾਣ ਲਾਇਆ ਹੋਇਆ, ਹੁਕਮ ਹੈ। ਉਹ ਜਿੱਦਾਂ ਜੀਵਾਂ ਨੂੰ ਕਹਿੰਦਾ ਹੈ ਉੱਦਾਂ ਹੀ ਕਰਦੇ ਹੈ। ਆਪਾਂ ਭਗਤ ਰਵਿਦਾਸ ਜੀ ਦਾ ਸ਼ਬਦ ਵੀ ਸਰਵਣ ਕਰਾਂਗੇ। ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਨੈ ਬੋਲੇ ਦੌੜਿਓ ਫਿਰਤ ਹੈ। ਕਹਿਣ ਲੱਗੇ ਮਿੱਟੀ ਦਾ ਪੁਤਲਾ ਬਣਾਇਆ ਹੈ ਤੇ ਕਿੱਦਾਂ ਨੱਚਦਾ ਫਿਰਦਾ ਹੈ, ਕਿੱਦਾਂ ਨੱਚਦਾ ਹੈ। ਦੇਖੈ ਦੇਖੈ ਸੁਨੈ ਬੋਲੇ ਦੌੜਿਓ ਫਿਰਤ, ਕਹਿੰਦੇ ਦੇਖਦਾ ਏ, ਸੁਣਦਾ ਏ, ਬੋਲਦਾ ਏ ਤੇ ਦੌੜਾ ਹੀ ਫਿਰਦਾ ਏ। ਜਬ ਕਿਛ ਪਾਵੈ ਤਬ ਗਰਬ ਕਰਤ, ਤੇ ਕਹਿਣ ਲੱਗੇ ਜਦੋਂ ਕੋਈ ਚੰਗਾ ਕੰਮ ਕਰਦਾ ਏ ਨਾ ਤੇ ਬੜਾ ਚੌੜਾ ਹੁੰਦਾ ਏ ਵੀ ਮੈਂ ਕੀਤਾ, ਮੇਰੇ ਵਰਗਾ ਕੋਈ ਕੰਮ ਹੀ ਨਹੀਂ ਕਰਦਾ। ਜਬ ਕਿਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤੋ ਰੋਵਨ ਲਗਤ ਹੈ। ਤੇ ਜਦੋਂ ਨੁਕਸਾਨ ਹੋ ਜਾਂਦਾ ਹੈ, ਮੂੰਹ ਢਿੱਲਾ ਜਿਹਾ ਬਣਾ ਲੈਂਦਾ, ਪਰਮਾਤਮਾ ਇਹ ਕੀ ਕੀਤਾ, ਫਿਰ ਢਿੱਲਾ ਜਿਹਾ ਮੂੰਹ ਬਣਾ ਲੈਂਦਾ, ਚਿਹਰੇ ਤੇ ਪਤਾ ਲੱਗ ਜਾਂਦਾ ਹੈ ਵੀ ਨੁਕਸਾਨ ਹੋਇਆ ਹੈ। ਕਹਿਣ ਲੱਗੇ ਕਹਿ ਰਵਿਦਾਸ ਬਾਜੀ ਜਗ ਭਾਈ, ਬਾਜੀਗਰ ਸਿਉ ਮੋਹਿ ਪ੍ਰੀਤ ਬਣੀ। ਰਵਿਦਾਸ ਮਹਾਰਾਜ ਜੀ, ਭਗਤ ਰਵਿਦਾਸ ਜੀ ਸਾਨੂੰ ਸਮਝਾਉਣਾ ਕਰ ਰਹੇ ਨੇ। ਕਹਿਣ ਲੱਗੇ ਮੈਨੂੰ ਇਹ ਸਮਝ ਆ ਗਈ ਕਿ ਜਿੱਦਾਂ ਬਾਜੀਗਰ ਦਾ ਖੇਲ, ਉਹ ਉਂਗਲੀ 'ਚ ਉਹਨੇ ਧਾਗਾ ਪਾਇਆ ਹੁੰਦਾ ਤੇ ਥੱਲੇ ਪੁਤਲੀਆਂ ਨੱਚਦੀਆਂ ਏ ਨਾ, ਤੇ ਜਿੱਦਾਂ ਜਿੱਦਾਂ ਇਹ ਧਾਗਾ ਨਚਾਉਂਦਾ ਏ ਉੱਦਾਂ ਹੀ ਨੱਚਦੀਆਂ ਏ। ਮੈਨੂੰ ਸਮਝ ਹੀ ਆ ਗਈ ਕਿ ਪਰਮਾਤਮਾ ਇਹ ਤੂੰ ਮਦਾਰੀ ਦਾ ਖੇਡ ਏ, ਜਿੰਨੇ ਜੀਵ ਏ ਇਹ ਤੂੰ ਇੱਦਾਂ ਇੱਦਾਂ ਨਚਾ ਰਿਹਾ, ਤੇ ਹੁਣ ਮੈਂ ਵੀ ਤੇਰਾ ਇਹ ਖੇਡ ਤਮਾਸ਼ਾ ਵੇਖ ਕੇ ਮੈਨੂੰ ਸਮਝ ਆ ਗਈ ਵੀ ਇਹ ਮਦਾਰੀ ਦਾ ਖੇਡ ਏ, ਤੇ ਮੈਂ ਵੀ ਹੁਣ ਇਹਨਾਂ ਜੀਵਾਂ ਨੂੰ ਵੇਖ ਕੇ ਖੁਸ਼ ਹੋ ਰਿਹਾ ਵੀ ਕਿੱਦਾਂ ਦੌੜੇ ਫਿਰਦੇ ਨੇ, ਕਿੱਦਾਂ ਨਚਾ ਰਿਹਾ ਏ।
ਇਸੇ ਤਰ੍ਹਾਂ ਸਤਿਗੁਰੂ ਜੀ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਨੂੰ ਇਹ 12 ਮਾਹ ਦੇ ਪਾਠ ਵਿੱਚ ਜੀਵਾਂ ਨੂੰ ਸਮਝਾਉਣਾ ਕਰ ਰਹੇ ਨੇ। ਜੋ ਹਰ ਲੋੜੇ ਸੋ ਕਰੇ ਸੋਈ ਜੀਅ ਕਰਨ, ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ। ਕਹਿਣ ਲੱਗੇ ਤੇ ਜਿਹੜੇ ਪ੍ਰਭੂ ਨੇ ਆਪਣੀ ਸਿਫਤ ਸਲਾਹ ਵਿੱਚ ਲਾਏ ਨੇ, ਜਿਨ੍ਹਾਂ ਜੀਵਾਂ ਨੂੰ ਉਹਨੇ ਨਾਮ ਜਪਣ ਵਿੱਚ ਲਾਇਆ ਹੈ, ਉਹਨਾਂ ਨੂੰ ਧੰਨ ਕਿਹਾ ਜਾਂਦਾ ਹੈ। ਉਹ ਧੰਨ ਹੋ ਜਾਂਦੇ ਆ, ਉਹ ਧੰਨ ਨੇ। ਕਹਿਣ ਲੱਗੇ, ਆਪਨ ਲੀਆ ਜੇ ਮਿਲੇ ਵਿਛੜ ਕਿਉ ਰੋਵਨ। ਕਹਿਣ ਲੱਗੇ, ਜੇ ਆਪਣੀ ਚੁਸਤ ਚਲਾਕੀ ਨਾਲ, ਆਪਣੀ ਚਲਾਕੀ ਨਾਲ ਪ੍ਰਭੂ ਪਾਇਆ ਜਾਂਦਾ ਨਾ, ਤੇ ਫਿਰ ਸਾਰੇ ਜੀਵ ਤੋਂ ਵਿਛੜ ਕੇ ਕਿਉਂ ਰੋਂਦੇ, ਕਿਉਂ ਦੁੱਖ ਸਹਾਰਦੇ ਨੇ? ਫਿਰ ਤੇ ਗੱਲ ਹੀ ਮੁੱਕ ਜਾਂਦੀ। ਤੇ ਗੱਲ ਕਿੱਦਾਂ ਮੁੱਕਣੀ ਏ, ਛੁਟਕਾਰਾ ਕਿੱਦਾਂ ਹੋਣਾ ਏ? ਸਤਿਗੁਰੂ ਜੀ ਫਿਰ ਅਗਲੀਆਂ ਪੰਕਤੀਆਂ ਸਮਝਾਉਣਾ ਕਰ ਰਹੇ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਨਨ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਨਨ। ਕਹਿਣ ਲੱਗੇ, ਜਦੋਂ ਸਾਧੂ ਦੀ ਸੰਗਤ ਮਿਲਦੀ ਹੈ ਨਾ, ਕਿਸੇ ਸਾਧੂ ਨਾਲ ਪਿਆਰ ਮਿਲਾਪ ਹੁੰਦਾ ਹੈ, ਤੇ ਸਾਧੂ ਦੇ ਨਾਲ ਫਿਰ ਮਿਲ ਕੇ ਉਸ ਪਰਮੇਸ਼ਰ ਦਾ ਆਨੰਦ ਮਾਣਿਆ ਜਾਂਦਾ। ਜਦੋਂ ਸਾਧੂ ਰਸਤਾ ਦੱਸਦਾ ਹੈ, ਜਦੋਂ ਗੁਰੂ ਰਸਤਾ ਦੱਸਦਾ ਹੈ, ਤੇ ਫੇਰ ਜੀਵ ਉਸ ਪਰਮੇਸ਼ਰ ਦਾ ਰੰਗ ਮਾਣਦੇ ਨੇ। ਕਹਿਣ ਲੱਗੇ, ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਨ। ਕਹਿਣ ਲੱਗੇ, ਇਹ ਜੇਠ ਦਾ ਮਹੀਨਾ ਉਹਦੇ ਲਈ ਵੱਡਿਆਂ ਭਾਗਾਂ ਵਾਲਾ ਏ, ਜਿਹਦੇ ਮੱਥੇ ਤੇ ਮਸਤਕ ਤੇ ਭਾਗ ਨੇ, ਜਿਹਦੇ ਮਸਤਕ ਤੇ ਭਾਗ ਲਿਖੇ ਹੋਏ ਨੇ, ਉਹਦੇ ਲਈ ਇਹ ਜੇਠ ਦਾ ਮਹੀਨਾ ਬੜਾ ਸ਼ੁਭ ਹੈ, ਬੜਾ ਭਾਗਾਂ ਵਾਲਾ ਹੈ, ਬਹੁਤ ਭਾਗਾਂ ਵਾਲਾ ਹੈ, ਜਿਸ ਕੈ ਭਾਗ ਮਥਨ। ਸੋ ਸਤਿਗੁਰ ਜੀ ਇਸ ਜੇਠ ਦੇ ਮਹੀਨੇ ਰਾਹੀਂ ਸਾਨੂੰ ਜੀਵਾਂ ਨੂੰ ਸਮਝਾਉਣਾ ਕਰ ਰਹੇ ਨੇ ਕਿ ਹੇ ਭਾਈ, ਤੂੰ ਉਸ ਪਰਮੇਸ਼ਰ ਨੂੰ ਚੇਤੇ ਕਰ, ਉਹਨੂੰ ਚੇਤੇ ਕਰ ਜਿਹੜਾ ਸਭ ਤੋਂ ਵੱਡਾ ਏ ਤੇ ਜਿਹਦੇ ਹੁਕਮ ਵਿੱਚ ਸਾਰੇ ਚੱਲ ਰਹੇ ਨੇ, ਜਿਹਦੇ ਅੱਗੇ ਸਾਰੇ ਨਿਵਦੇ ਨੇ।
ਉਹਨੂੰ ਚੇਤੇ ਕਰ, ਉਹਨੂੰ ਚੇਤੇ ਕਰਕੇ ਆਪਣੇ ਜੀਵਨ ਦੀਆਂ ਖੁਸ਼ੀਆਂ ਪ੍ਰਾਪਤ ਕਰ। ਸੋ ਸਤਿਗੁਰੂ ਜੀ ਕਿਰਪਾ ਕਰਨ, ਇਹ ਜੇਠ ਦਾ ਮਹੀਨਾ ਸਾਡੇ ਸਾਰਿਆਂ ਲਈ ਖੁਸ਼ੀਆਂ ਖੇੜੇ ਭਰਿਆ ਹੋਏ। ਸਤਿਗੁਰੂ ਜੀ ਸਾਨੂੰ ਨਾਮ ਬਾਣੀ ਦੀਆਂ ਦਾਤਾਂ ਬਖਸ਼ਣ, ਇਸੇ ਤਰ੍ਹਾਂ ਆਪਣੀਆਂ ਸੇਵਾਵਾਂ ਦਾ ਉੱਦਮ ਬਲ ਚਾਉ ਬਖਸ਼ਣ। ਇੱਕ ਵਾਰੀ ਜੇਠ ਦੇ ਮਹੀਨੇ ਦਾ ਪਾਠ ਪੜ੍ਹ ਕੇ ਫਿਰ ਆਪਾਂ ਸਮਾਪਤੀ ਕਰ ਦੇਣੀ ਹੈ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆ, ਕਿਸੈ ਨਾ ਦੇਈ ਬੰਨ। ਮਾਨਕ ਮੋਤੀ ਨਾਮ ਪ੍ਰਭ, ਉਨ ਲੱਗੈ ਨਾਹੀ ਸੰਨ। ਰੰਗ ਸਭੇ ਨਾਰਾਇਣ, ਜੇਤੇ ਮਨ ਪਾਵਨ। ਜੋ ਹਰ ਲੋੜੇ ਸੋ ਕਰੇ, ਸੋਈ ਜੀਅ ਕਰਨ। ਜੋ ਪ੍ਰਭ ਕੀਤੇ ਆਪਣੇ, ਸੇਈ ਕਹੀਐ ਧੰਨ। ਆਪਣ ਲੀਆ ਜੇ ਮਿਲੈ, ਵਿਛੜ ਕਿਉ ਰੋਵਨ। ਸਾਧੂ ਸੰਗ ਪ੍ਰਾਪਤੇ, ਨਾਨਕ ਰੰਗ ਮਾਣਨ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਨ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।